ਜਮਾ ਰੀਠੇ ਨੇ ਨਾਗਾਂ ਵਰਗੇ।
ਹਾਂ, ਜਮਾ ਹਰੇਕ ਚੀਜ਼ ਦੀ ਗਾਰੰਟੀ ਹੋਊਗੀ ਜੀ। ਬਾਕੀ ਨਾਲ ਇਹ ਬਰੀਡਰ ਆਈ ਜੀ ਤੋਂ ਤਿਆਰ ਬਣੀਆਂ ਹੋਈਆਂ।
ਪਸੰਦ ਮੇਰੀ ਨਵੀਆਂ ਪੱਠਾਂ ਨੇ, ਕੋਈ ਬੁੜੀ ਵੀ ਨਹੀਂ ਨਾ ਜਿਹਦਾ ਦਿੰਦੀ ਆਪਾਂ ਨੂੰ। ਕੀ ਮੁੱਲ ਆ ਭਾਈ, ਲੈਣ ਦੇਣ ਗੱਲ ਕਰੀ, ਟਪਾਰ ਨਾ ਮਾਰੀ, ਭੱਜਣ ਦਾ ਕੋਈ ਫਾਇਦਾ ਨਹੀਂ
ਵਪਾਰ ਨਹੀਂ ਹੁਣ ਲੱਗੀ ਜਾਂਦੇ ਤੇਰੇ ਸਾਹਮਣੇ, ਇਹ ਚੱਲ ਲੇਟ ਆਏ ਉਦੋਂ ਲਾ ਤੇ।
ਯਾਰ। ਉਹ ਕੋਈ ਗੱਲ ਨਹੀਂ, ਤੂੰ ਇਹਨਾਂ ਨੂੰ ਇਹਨਾਂ ਦਾ ਮੁੱਲ ਸੁਣਾ, ਪਹਿਲਾਂ ਵਾਲੀ ਨੂੰ ਛੱਡ।
ਹਾਂ, ਉਹ ਤਾਂ ਗੱਲ ਠੀਕ ਆ। ਛੱਬੀ ਹਜ਼ਾਰ ਦੇ ਹਿਸਾਬ ਨਾਲ ਦੇ ਦਿਆਂਗੇ, ਮੰਗਣ ਨੂੰ ਭਲਾ ਕਿੰਨੇ ਮੰਗ।
ਕਹੇ ਨੇ ਇਹ
ਛੇ ਬੱਕਰੀਆਂ ਜੀ
ਕਿਹੜੀਆਂ ਕਿਹੜੀਆਂ ਭਲਾ?
ਆ ਵੀ ਸਾਰੇ ਨਾਲ ਹੀ ਆ ਗਈਆਂ।
ਆ ਵੀ ਉੱਚੇ ਹੈ।
ਹਾਂ ਹਾਂ,
ਹਾਂ ਵੀ ਛੇ ਲੈਣੀਆਂ ਨੇ,
ਕਰ ਲਾ ਕਰ ਲਾ, ਚੈੱਕ ਕਰ ਯਾਰ ਤੂੰ ਪਹਿਲਾਂ ਪਾਸ ਕਰ ਸੌਦਾ ਤਾਂ ਫੇਰ
ਪਾਸ ਕਰ ਸੌਦਾ ਤਾਂ ਮੈਂ ਹੁਣ ਭੰਨ ਦੇਣਾ ਇਹ। ਦੇ ਥੋੜਾ ਲੈ ਛੈਣੀ।
ਜਮਾ ਯਾਰ ਬਾਈ, ਕਿਸੇ ਚੱਕਰ 'ਚ ਵੇਖਣ ਦੀ ਲੋੜ ਹੀ ਨਹੀਂ।
ਸਤਿ ਸ੍ਰੀ ਅਕਾਲ ਬਾਬੇ। ਦੇ ਥੋੜਾ ਲੈ ਛੈਣੀ, ਹੁਣ ਭੰਨ ਦੇਣਾ। ਹਿਸਾਬ ਦਾ ਸੌਦਾ ਫਿੱਟ ਆ ਜਾਂਦਾ ਹੁੰਦਾ ਯਾਰ, ਜਿਹੜਾ ਟੋਬੇ ਡਾਂਗਾ ਮਾਰੀ ਜੋ ਕਿੱਥੇ ਸੌਦਾ ਨਹੀਂ ਬਣਦਾ।
ਬਾਕੀ ਯਾਰ ਜਿਹੜੀ ਚੀਜ਼ ਹੈ ਨਾ ਆਪਾਂ ਮਾੜੀ ਚੰਗੀ ਉਹ ਨਹੀਂ ਗੱਲ ਹੋਊਗੀ, ਸਾਰੀਆਂ ਇੱਕੋ ਹੀ ਚੀਜ਼ ਦੀਆਂ।
ਇਹਨਾਂ ਦੇ ਐ ਕਰ ਥਣ ਪਾਸ ਕਰਾ ਅਗਲਿਆਂ ਨੂੰ।
ਸਾਰਿਆਂ ਨੂੰ ਖੋਲ ਲੈਣ ਝੋਲਾ, ਮੈਂ ਤਾਂ ਅੱਗੇ ਆਖੀ ਜਾਂਦਾ।
ਖੋਲੋ ਜੀ, ਪਿੱਛੋਂ ਕਾਣਾ ਲਿਕੜ ਜੇ, ਪਾਟਿਆ ਲਿਕੜ ਜੇ।
ਹਾਂ, ਪੱਟ ਲਓ ਪੱਟ ਲਓ ਬੇਬੀ,
ਆਲਾ ਗੁ ਰਾਜੂ ਤੂੰ ਅੰਨਾ ਤੀ ਤੇ ਸੌਦਾ ਕਰਾਇਆ ਕਿਉਂ ਜੀ? ਅੱਪਾ ਲਾਂਬੇ ਦੇ ਥੱਲੇ ਨਹੀਂ ਆਉਂਦੇ।
ਦੇਖ ਲੈ ਦੇਖ ਲੈ ਬਾਈ, ਆਹ ਵੇਖ, ਖੁੱਲੇ ਖੁੱਲੇ ਹੋ ਜਾ ਮਾੜਾ, ਖੁੱਲੇ ਕਰਕੇ ਨਾ ਫਿਰ ਬੱਕਰੀਆਂ ਦਿਸਣਗੀਆਂ
ਲੋਟ ਹੈ ਤਾਂ ਓ ਬਾਈ ਖੁੱਲੇ ਹੋ ਜਾਓ।
ਬਾਹਣ ਦੇ।
ਠੀਕ ਨੇ ਥਣ,
ਬਾਕੀ ਯਾਰ ਉਹੋ ਜਿਹੀ ਆਪਾਂ ਰਾਜੂ ਚ ਮਾੜਾ ਚੀਜ਼ ਆਪ ਹੀ ਨਹੀਂ ਖਰੀਦਦੇ।
ਉਹ ਤਾਂ ਊਂ ਮਾੜਾ ਜਿਹਾ ਧਾਰਾਂ ਵੱਧ ਨੇ ਉਹ ਥਣ ਚ ਭਾਰੀ ਹੈ।
ਹਾਂ, ਉਹ ਲਗਾ। ਨਹੀਂ ਨਹੀਂ, ਉਹ ਤਾਂ ਤਿਆਰ ਆ।
ਉਹ ਦੂਈ ਦਾ ਦੂਈ ਦਾ ਦੂਈ ਦਾ ਬਾਈ
ਨਹੀਂ ਨਹੀਂ, ਦੇਖ ਲੈ ਦੇਖ ਲੈ ਕਿਹੜੇ ਦਾ।
ਮੋੜ ਗਿਆ ਇਹਨੂੰ ਐ।
ਮੈਂ ਤਾਂ ਅੱਗੇ ਆ ਕੇ ਖੁੱਲਾ ਤਾਂ ਕਰੋ ਖੜਾ, ਲੋਕੀ ਆ
ਓਏ ਚਾਰਾ ਭਜਾਤੀ, ਉਹ ਬੱਕਰੀ ਭੱਜ ਗਈ।
ਉਹਨਾਂ ਦਾ ਕੱਟਣੀ ਨਹੀਂ ਗੀ।
ਨਹੀਂ ਲਗਾ ਝੋਲਾ ਰੋ ਐ ਪਰਾਂ ਨੂੰ ਘੁਮਾ ਲਓ।
ਐ ਮੋੜਦਾ
ਜਿਹੜੇ ਹਾਂ ਜਿਹੜੇ ਲਾਗੇ।
ਯਾਰ, ਬੰਦੇ ਕਹੇ ਜੇ ਰੱਖਦਾ ਤੂੰ, ਉਹ ਝੋਲਾ ਖਲਾਗਾ।
ਨਹੀਂ ਨਹੀਂ, ਬੰਦੇ ਦਾ ਉਹ ਤਾਂ ਮੈਨੂੰ ਲੈ ਵੇਖ ਲੈ, ਤੂੰ ਵੀ ਖੋਲ ਦੇ ਮਾੜਾ, ਤੂੰ ਵੀ ਪਾਸ ਕਰਾ ਦੇ ਅਗਲੇ ਨੂੰ।
ਨਹੀਂ ਕੱਟਣੀ ਵਾਲੇ।
ਓਏ ਬਾਈ ਖੋਲਗਾ ਯਾਰ, ਲੈ ਆਪ ਦੇਖਣ ਦੇ ਅਗਲੇ ਨੂੰ।
ਹਾਂ, ਨਹੀਂ ਨਹੀਂ, ਵੇਖਣ ਦੇ ਯਾਰ।
ਜੇ ਮਾੜੀ ਹੂ ਛੱਡਦੀ ਬੱਕਰੀ ਉਰਾਂ ਮੋੜੀ ਕੋ ਅੱਗੂ।
ਹਾਂ ਨਹੀਂ, ਲੇਵਾ ਸਹੀ ਇਹਦਾ ਬਾਈ ਯਾਰ ਜਮਾ। ਹਾਂ ਹਾਂ, ਪੁੱਛਣ ਦਾ ਤੇਰੀ ਹੱਕ ਹੈਗਾ ਬਾਈ।
ਹਾਂ ਸਾ ਜਿਹੜੀ ਪਸੰਦ ਆ ਲਵਾਂਗੇ, ਨਹੀਂ ਛੱਡਦੀ ਮਾੜੀ।
ਖੋਲ ਦੇ ਖੋਲ ਦੇ ਯਾਰ, ਬੇਫਿਕਰ ਹੋ ਕੇ ਖੋਲ ਦੇ ਯਾਰ, ਕੋਈ ਇੱਕ ਪਰਸੈਂਟ ਦਾ ਵੀ ਨਹੀਂ ਵੀਰੇ।
ਪੈਸੇ ਲਾਉਣੇ ਨੇ ਕੋਈ ਪੈਸੇ ਆਪਾਂ ਖਾ ਲਾਈ ਦਾ ਪਤਾ ਨਹੀਂ ਹੈਗਾ। ਓਏ ਆ ਤਾਂ ਦਿਖਾ ਦੇ
ਇਹ ਤਾਂ ਦੇਖ ਲਈ ਉਹਨਾਂ ਨੇ ਝੋਲਾ ਲਾਤਾ, ਉਹ ਵੀ ਦੇਖ ਲਈ, ਉਹ ਆਦਾ ਝੋਲੇ ਲਾ ਦੇ
ਓਹੋ। ਅੱਛਾ ਗੱਬਣਾ ਗੁੱਬਣਾ ਦੀ ਗਾਰੰਟੀ
ਬਾਈ। ਇਹ ਤਾਂ ਪੰਜ ਬੱਕਰੀਆਂ ਦੇ ਦਿਨਾਂ 'ਚ ਹੀ ਆ ਵੀਰੇ, ਉਹ ਕੱਲੀ ਦੂਰ ਦੀ ਆ। ਆਹ ਪੰਜ ਤੇ ਜਮਾ ਦਸ ਦਸ ਦਿਨ ਹੀ ਲੈਣੀ ਆ।
ਆ। ਇੱਧਰ ਕਰ, ਪਰੇ ਹੋ ਮੜ ਜਾ ਯਾਰ ਬਾਈ, ਵਿਚਾਰੋ ਪਰਾਂ ਜਾ ਵੀਡੀਓ ਦਿਓ।
ਆਹ ਦਾ ਤੂੰ ਵੇਖ ਲਾ ਆਪ।
ਤੂੰ ਐ ਕਰ, ਮੇਰੀ ਸੁਣਦਾ ਗੱਲ ਬਾਈ ਡਾਕਟਰ ਸਾਹਿਬ, ਆ ਤਾਂ ਪੰਜ ਨੇ ਹਾਜ਼ਰ ਮਾਜ਼ਰ।
ਤਾਂ ਹੀ ਕਹਿੰਦਾ ਮਾੜਾ ਖੁੱਲਾ ਕਰ ਲੋ ਖਾੜਾ, ਬੰਦੇ ਬਾਹਲੇ ਜੁੜ ਗਏ ਹੁਣ। ਹਾਂ, ਇੱਧਰ ਸੱਦ ਲਓ ਡਾਕਟਰ ਸਾਹਿਬ ਨੂੰ, ਇੱਧਰ ਸੱਦੋ ਤੁਸੀਂ।
ਉਹ ਬੱਕਰੀ ਦੀ ਗਾਰੰਟੀ ਇਹ ਦਿੰਦਾ, ਪਰ ਆਪਾਂ ਤਾਂ ਗਾਰੰਟੀ ਦਿੰਦੇ ਨਹੀਂ। ਅੱਗੇ ਮਰਜ਼ੀ ਤੇਰੀ ਲੈ ਨਾ ਲੈ, ਮੈਂ ਗਾਰੰਟੀ ਦਿੰਦਾ। ਕਿਉਂ ਜੀ? ਆਪਾਂ ਪਹਿਲਾਂ ਆਪਦੇ ਰੱਸੇ ਚੋਂ ਲਿਕੜਦੇ ਹੁੰਨੇ ਆ।
ਨਹੀਂ ਨਹੀਂ, ਆਹ ਤਾਂ ਬਸ ਤਿਆਰ ਹੀ ਆ ਬੱਕਰੀਆਂ।
ਸੌ ਹੱਥ ਰੱਸਾ, ਇੱਕ ਗੰਢ ਹੱਥ।
ਇੱਧਰ ਸੱਦ ਲਓ ਨਾ ਡਾਕਟਰ ਸਾਹਿਬ ਨੂੰ ਤੇ ਆਪ ਨਿਗਾਹ ਮਾਰਨ।
ਇਹਨਾਂ ਦੀ ਗਾਰੰਟੀ ਦਿੰਨੇ ਆ, ਸੂਣ ਵਾਲੀਆਂ ਨੇ, ਕੋਈ ਫੰਡਰ ਨਹੀਂ।
ਨਹੀਂ ਨਹੀਂ, ਆ ਜਾਓ ਜੀ, ਆ ਜਾਓ, ਬੇਫਿਕਰ ਹੋ ਕੇ ਆ ਜਾਓ, ਆ ਜਾਓ ਸ਼ਾਮੇ ਆ ਜਾਓ, ਇੱਧਰ ਆ ਜਾਓ ਜੀ, ਇੱਧਰ ਟੱਪੋ।
ਸ਼ਾਮੇ ਆ ਜਾਓ ਜੀ।
ਉਹ ਬਰੀਡਰ ਦੀ ਤਾਂ ਬਾਤ ਦੀ ਗੱਲ ਆ ਯਾਰ।
ਉਹ ਵਿੱਚੇ ਪਾ ਦਿਆਂਗੇ ਯਾਰ ਬਰੀਡਰ ਵੀ। ਜਦੋਂ
ਗੋਦੀ ਵਾਲਾ ਪਲਿਆ ਨਹੀਂ, ਢਿੱਡ ਵਾਲੇ ਦੀ ਪੈ ਗਈ।
ਹਾਂ, ਜਦੋਂ ਆਹ ਕਰੋ ਪਹਿਲਾਂ, ਉਹ ਵੀ ਤੁਹਾਡਾ ਲੈ ਲਿਓ, ਕੋਈ ਨਹੀਂ।
ਹੋਰ ਯਾਰ
ਸੌਦਾ ਮਾਰਨਾ ਚਾਹਤਾ ਹੀ ਮਾਰਨਾ ਹੀ।
ਚੱਲ ਵਿੱਚ ਪਾ ਲਓ ਯਾਰ, ਵਿੱਚੇ ਪਾ ਲਾ ਰਾਜੂ, ਜਦੋਂ ਉਹਦਾ ਮਨ ਕਰਦਾ ਤਾਂ।
ਬੋਲ ਯਾਰ ਤੂੰ ਬੋਲ, ਪੈਸੇ ਬੋਲ।
ਉਹ ਵਿੱਚ ਕੱਢਤੀ ਕਿ ਪਾ ਲਈ?
ਕਿਹੜੀ?
ਨਹੀਂ ਨਹੀਂ, ਉਹ ਹੈਗੀ ਵਿੱਚ ਹੀ ਹੈਗੀ
ਨਹੀਂ, ਉਹਦੇ ਕੋਈ ਪਿੱਛੇ ਫਲ ਫੁੱਲ ਵੀ ਹੈਗੇ ਕੁਝ ਵੀ?
ਬਾਈ ਯਾਰ। ਆਹ ਪੰਜ ਦਿਨਾਂ ਤੇ ਜਮਾ ਦਸ ਪੰਦਰਾਂ ਪੰਦਰਾਂ ਦਿਨ ਲੈਣੀਆਂ, ਉਹ ਦੂਰ ਦੀ ਆ ਬੱਕਰੀ।
ਹਾਂਜੀ। ਅੱਛਾ, ਮਤਲਬ ਕਿੰਨੀ ਕੁ ਦੂਰ ਆ?
ਹਾਂ, ਆਪਾਂ ਨਿੱਤ ਮੰਡੀਆਂ ਤੇ ਰਹਿਣਾ, ਗੱਪ ਝੂਠ ਤੋਂ ਸਾਡੇ ਤੋਂ ਵੱਜਦਾ ਨਹੀਂ
ਬਠਿੰਡੇ ਤਾਂ ਹੀ ਹੈ ਕਿ ਲੁਧਿਆਣੇ ਤਾਂ ਹੀ ਹੈ?
ਹੈ।
ਦੂਰ ਇੰਨਾ ਕਿ ਬਠਿੰਡਾ ਕਿ ਲੁਧਿਆਣਾ?
ਦੂਰ ਦੂਰ, ਹਾਂ ਹਾਂ ਦੂਰ ਆ, ਲੁਧਿਆਣੇ ਤੱਕ ਸਮਝ ਲਾ ਬਸ।
ਫਿਰ ਗਾਂਹ ਵੀ
ਐਵੇਂ ਗੱਲ ਤੇ ਨਹੀਂ ਆ ਜਾਂਦੀ ਗੱਲ ਨੂੰ ਕਿ ਨਹੀਂ। ਇਹ ਤੈਨੂੰ ਹਾਜ਼ਰ ਆ ਬਾਈ ਜਮਾਂ ਯਾਰ ਬਾਈ, ਓਕੇ ਆ।
ਦੰਦ ਪੱਟ ਕੇ ਦੇਖ ਲੈ। ਹਾਂਜੀ ਡਾਕਟਰ ਸਾਹਿਬ।
ਓਏ ਉਹ ਵਿੱਚ ਹੈ ਕਿਵੇਂ ਐ?
ਇੰਨੀ ਸਵਾ ਚ ਆਪਾਂ
ਉਹ ਨਹੀਂ ਯਾਰ, ਨਹੀਂ ਲੈਣੀ ਆਪਾਂ।
ਪਿੱਛੋਂ ਨਾ ਰੌਲਾ ਪੈ ਜੇ, ਤਾਂ ਹੀ ਮੈਂ ਕਹਿਣਾ ਹੁਣੇ ਕਹਦੇ ਵੀ
ਹਾਂ
ਨਹੀਂ ਲੈਣੀ,
ਬਾਹਰ ਹੈ,
ਆ ਪੰਜ,
ਨਹੀਂ ਲੈਣੀ।
ਬਾਹਰ ਹੈ।
ਤਿਆਰ ਲੈਣੀਆਂ ਜੀ, ਤਿਆਰ ਡਾਕਟਰ ਸਾਹਿਬ?
ਪੰਜੇ ਤਿਆਰ ਨੇ ਬਈ, ਉਹ ਤੂੰ ਜੰਜਾਲ ਛੱਡ ਦੇ।
ਇੱਕ ਆ ਦੇਖ ਰਾਜੂ, ਇੱਕ ਦੋ
ਲੰਬਾ ਵਰਤਣਾ ਆਪਾਂ ਨੇ, ਹੋਰ ਨੂੰ ਵੇਚਦੀ।
ਤਿੰਨ ਆ ਵੇਖ ਲੈ।
ਇੱਕ ਦੋ ਤਿੰਨ ਚਾਰ।
ਨਹੀਂ ਆਇਆ ਫਿਰ ਤਾਂ ਚੜਿਆ ਜਾਊਗਾ ਨਾ ਫਿਰ ਸਾਰੇ, ਤੁਸੀਂ ਵੀ ਬੜਾ ਉਹ ਤੁਹਾਡੇ ਕਹਿਣ
ਇਹ
ਪੰਜ ਨੇ ਜੀ।
ਤੇ ਮੈਂ ਕਹਿਤਾ।
ਤਾਂ ਹੁਣ ਤੇਰੀ ਮਰਜ਼ੀ, ਜਿੰਨੇ ਪੈਸੇ ਉਹਨੇ ਹੀ ਲਊਗਾ ਨਾ।
ਨਹੀਂ ਨਹੀਂ ਡਾਕਟਰ ਸਾਹਿਬ, ਉਹ ਗੱਲ ਤੁਹਾਨੂੰ ਮੈਂ ਕਹਿ ਦਿੰਦਾ, ਗੁੰਜਾਇਸ਼ ਹੈਗੀ, ਫਿਰ ਇਹਨਾਂ ਚੋਂ ਕੱਢ ਦੇਣਾ ਇੱਕ ਜੇ ਪੈਸੇ ਥੋੜੇ ਆ।
ਉਹ ਸਾਡੀ ਗੁੰਜਾਇਸ਼ ਵੀਰ ਜੀ ਇੰਨੀ ਕੁ ਹੋਵੇ ਤੇ ਫਿਰ ਅਸੀਂ ਕੀ ਕਰਾਂਗੇ?
ਨਹੀਂ ਨਹੀਂ, ਇਹ ਚਾਰੇ ਕਾਲੀਆਂ।
ਲੈ ਫਿਰ ਰਾਜੂ ਮਾੜਾ ਸਮਝਾਓ ਨਾ।
ਚਾਰ ਮੈਂ ਦੱਸਾਂ ਤੈਨੂੰ ਗੱਲ, ਦੁਕਾਨ ਦੇ ਵਿੱਚ ਵੜ ਗਿਆ ਖੱਦਰ ਭੰਡਾਰ ਵਾਲੀ ਚ, ਆਪਾਂ ਕੱਪੜਾ ਪੜਵਾ ਲਿਆ, ਜਿਹੜਾ ਥਾਨ ਪਸੰਦ ਆਊ ਉਹੀ ਲਊ ਅਗਲਾ।
ਹਾਂ ਹਾਂ, ਕੱਪੜਾ ਇੱਕ ਤਾਂ ਪਚਵੰਜਾ ਸੌ ਦਾ, ਇੱਕ ਪੰਜ ਸੌ ਦਾ, ਤਾਂ ਉਹ ਕਿਵੇਂ ਨਾਲ ਰਲ ਜੂਗਾ?
ਤੇਰਾ ਪਚਵੰਜਾ ਸੌ ਵਾਲਾ ਕਿਹੜਾ ਉਹ ਰੱਖ ਲੈ।
ਉਹ ਨਹੀਂ ਨਹੀਂ, ਮੈਂ ਤਾਂ ਆਖਿਆ ਨਾ ਪੰਜ ਹਜ਼ਾਰ ਵਾਲਾ ਕੱਢ ਦੇ, ਜੇ ਪੈਸੇ ਥੋੜੇ ਹੈਗੇ ਤੇ ਪਚਵੰਜਾ ਸੌ ਵਾਲਾ ਪਾ ਲਓ, ਆਹ ਪੰਜ ਸੌ ਵਾਲਾ ਪਾ ਲਓ, ਗੱਲ ਰਲ ਕੇ ਕਾਲੀ ਉਹ ਵੀ ਕਾਲੀ ਉਹ ਨਾ, ਮੈਂ ਕਹਿੰਦਾ ਸੌਦਾ ਡਾਕਟਰ ਸਾਹਿਬ ਸੈੱਟ ਹੋ ਜਾਊਗਾ।
ਕਿਹੜਾ ਜੇ ਰੰਗੇ ਪਸੰਦ ਨਹੀਂ ਆਊ, ਆਹ ਕੁੜਤਾ ਮੈਂ ਕਿਵੇਂ ਪਾਉਂ? ਦੂਸਰਾ ਫੁਲਕਾਰੀ ਪਾਉਣੀ ਚਿੱਟੀ, ਲਾਲ ਲਾਉਣਾ ਗੋਟਾ,
ਬਾਕੀ ਯਾਰ ਰੇਟ ਤਾਂ ਮੈਂ ਦੱਸੀ ਖੜਾ, ਉਹਨਾਂ ਨੇ ਦੱਸਣਾ, ਉਹ ਬੱਕਰੀਆਂ ਕੱਢਣ ਲੱਗ ਪਏ ਨਾ।
ਓ ਯਾਰ ਇਹਨਾਂ ਰੇਟ
ਲੰਬੀਆਂ ਹਲਾਈਆਂ ਪਾਉਣਾ।
ਉਹ ਸਾਹਿਬ ਜੀ ਗੱਲ ਸੁਣੋ ਵੀਡੀਓ 'ਚ, ਰੇਟ ਛੇਮਾਂ ਦਾ ਪੁੱਛ ਕੇ ਆਪਾਂ ਮੋਗ ਮੋਟ
ਹਾਂ ਸਹੀ ਗੱਲ ਕਹਿੰਦਾ ਬਾਬਾ।
ਓਏ ਹੁਣ ਤੂੰ ਚਾਰਾਂ ਦਾ ਧਰ ਦੇ, ਗੱਲ ਮੁੱਕ ਗਈ।
ਹਾਂ ਤਾਰਾਂ ਚਾਰਾਂ ਦਾ ਬੱਤੀ ਹਜ਼ਾਰ, ਛੇਆਂ ਦਾ ਛੱਬੀ ਹਜ਼ਾਰ।
ਗੱਲ ਮੁੱਕੀ ਦੀ ਨਹੀਂ ਛੇ ਪਾਉਂਦੇ ਹੋ।
ਆਪਾਂ ਮੋਢਾ ਵਾਲੀ ਦਾ ਪੁੱਛ ਕੇ
ਬਾਈ ਨਾ ਬੱਤੀ ਦੀ ਲੈਣੀ ਨਾ ਛੱਬੀ ਦੀ ਲੈਣੀ, ਫਿਰ ਕਹਿੰਦੇ ਨੂੰ ਸਾਡੀਆਂ ਬੱਕਰੀਆਂ ਨਹੀਂ ਵਿਕਿਆਉਂਦਾ।
ਚੱਲ ਉਹ ਤੇਰੀ ਮਾਲਕ
ਮੁੱਲ ਕਰਨਾ ਹਿਸਾਬ ਦਾ ਕਰ, ਨਹੀਂ ਕਰਨਾ।
ਜੇ ਦੇਣ
ਚਾਰ ਕਰਦੇ ਆ
ਹਾਂ
ਜੇ ਦੇਣ ਲੈਣ ਵਾਲਾ ਕੰਮ ਕਰੇ ਫੇਰ ਤਾਂ ਦੇ ਦੇ,
ਪਰ ਫਿਰ ਤਾਂ
ਯਾਰ।
ਫੇਰ ਫਾਇਦਾ।
ਫਾਇਦਾ ਐਵੇਂ ਤੈਨੂੰ ਕਿਉਂ ਕਰਨ।
ਪੰਜੇ ਹੋ ਗਈਆਂ ਮੰਨ ਲਓ, ਇਹ ਤਿਆਰ ਪੰਜੇ ਹੋ ਗਈਆਂ, ਕੱਢ ਦਿਓ ਤੁਸੀਂ ਐਵੇਂ, ਠੀਕ ਆ।
ਉਹ ਵੀਰੇ ਆ ਚਾਰਾਂ ਦੀ ਗੱਲ ਕਰ ਰਹੇ ਆਪਾਂ।
ਅੱਛਾ, ਉਹ ਉਹ ਗੱਬਣ ਕੱਢਣੀ ਹੈ
ਉਹ ਰਾਜੂ ਚਾਰਾਂ ਤੇ ਆ ਗਏ ਨਾ।
ਉਹ ਪਰਲੀ ਕੱਢਿਆ ਨਾ ਚਾਰ।
ਚਾਰਾਂ
ਬਾਈ ਅਗਲਾ ਜਿਹੜੀ ਪਸੰਦ ਆ ਉਹੀ ਲਊਗਾ ਯਾਰ।
ਚਾਰਾਂ ਦੀ ਗੱਲ ਉਹ ਯਾਰ ਫਿਰ ਰੇਟ ਵੀ ਕਰਨ ਨਾ ਫਿਰ ਤੂੰ ਤਾਂ ਮੈਨੂੰ ਚਾਰਾਂ ਦਾ ਬੱਤੀ ਹਜ਼ਾਰ ਕਹਿਤਾ, ਹਾਂ ਛੇਆਂ ਦਾ ਛੱਬੀ ਹਜ਼ਾਰ ਕਿਹਾ, ਉਧਰ ਵੀ ਘਟਾਇਆ ਆਪਾਂ ਨਾਲ ਲਾ ਕੇ ਵੀ ਜ਼ੋਰ ਲਾਉਣਗੇ ਤਾਂ।
ਤੂੰ ਮੰਗ
ਚਾਰਾਂ ਦਾ ਬੱਤੀ ਹਜ਼ਾਰ ਮੰਗਦਾ ਜੀ, ਅੱਠ ਅੱਠ ਹਜ਼ਾਰ ਮੰਗਦਾ।
ਹਾਂ ਛੇਆਂ ਦਾ ਅੱਠ ਅੱਠ
ਨਾਖ ਦਾ ਬੱਤੀ ਮੰਗਦਾ।
ਬੱਤੀ ਹਜ਼ਾਰ ਕਿਹਾ ਵੀਡੀਓ ਸੱਚ। ਚਲੋ ਧਰੋ ਜੱਜ ਦੇ ਚੱਲ ਕੇ।
ਚਲੋ
ਯਾਰ ਗੱਲ ਸਹੀ ਯਾਰ।
ਸਹੀ ਹੈ।
ਦੇ ਬੱਤੀ ਹਜ਼ਾਰ ਦੀਆਂ।
ਹਾਂ ਹਾਂ,
ਇਹ ਨਹੀਂ ਫਸਾ ਸਕਦੇ ਤੈਨੂੰ, ਮੈਂ ਕਾਨੂੰਨ 'ਚ ਫਸਾਊਂਗਾ।
ਫਸਾ ਦੀ ਫਸਾ ਦੀ ਕੋਈ।
ਹਾਂ,
ਮੁੜ ਕੇ ਨਹੀਂ ਕਿਸੇ ਤੋਂ ਰੇਟ ਉਹ ਮੰਗੂਗਾ।
ਤੂੰ ਕਿਹੜੇ ਸਕੂਲ 'ਚ ਪੜ੍ਹਿਆ ਹੈ?
ਉਹ ਬਾਈ ਤੁਸੀਂ ਤਾਂ ਹੋਣ ਲੱਗੇ ਆ, ਤੁਸੀਂ ਤਾਂ ਹੋਣ ਲੱਗੇ ਆ ਇਸ ਕੰਮ 'ਚ, ਤੀਜੀ ਪੀੜ੍ਹੀ ਆ ਗਈ।
ਮੈਂ ਪੜ੍ਹ ਕੇ ਕੜਿਆ ਹੋਇਆ।
ਹਾਂ ਹਾਂ, ਐ ਕੌਣ ਦੇ ਦੂਗਾ ਤੈਨੂੰ ਪਤਾ ਵੀਰਿਆ।
ਸਾਡੀ ਵੀ ਓਏ ਸਾਡੀ ਬਾਰ੍ਹਵੀਂ ਪੀੜ੍ਹੀ ਆ ਗਈ।
ਉਹਨੇ ਦੱਸ ਕੇ ਗਏ ਇੱਕ ਹਜ਼ਾਰ ਦਾ ਛੱਬੀ ਹਜ਼ਾਰ ਇੱਕ ਬੱਕਰੀ ਦਾ, ਚਾਰਾਂ ਦਾ ਜੋੜ ਲਓ ਮੁੜ ਕੇ।
ਹਾਂ ਹਾਂ,
ਕਹਿਣ ਤੋਂ ਹੀ ਉਲਟ ਹੋਈ।
ਉਹ ਨਹੀਂ, ਉਹ ਐਂ ਚੱਲਦਾ ਜੀ, ਇਹ ਐਂ ਹੁੰਦਾ ਗਾ।
ਉਹ ਨਹੀਂ ਨਹੀਂ, ਐ ਕੋਈ ਕਮਲਾ ਨਹੀਂ ਆ। ਬਾਕੀ ਆ ਉਹ ਉਹ ਤਾਂ ਤੁਹਾਨੂੰ ਛੇੜੀ ਜਾਂਦੇ, ਉਹਦੇ ਮਗਰ ਲੱਗ, ਉਹ ਜਾਣ ਕੇ ਜਾਂ ਸੌ ਕਹੂਗਾ, ਉਹ ਛੇੜੀ ਜਾਂਦਾ।
ਤੁਹਾਡਾ ਹਿਸਾਬ ਕੁਝ ਹੋਰ ਆ।
ਬੱਤੀ ਹਜ਼ਾਰ ਮੰਗੇ ਲੈ ਲੈ। ਕਿਉਂ ਜੀ? ਬੱਤੀ ਮੂੰਹ ਮੰਗੇ ਲੈ ਲੈ,
ਹਾਂ
ਮੂੰਹ ਮੰਗੇ ਲੈ ਲੈ। ਬੱਤੀ ਹਜ਼ਾਰ ਮੰਗੇ ਚਿਹਰਾਂ ਦਾ।
ਰਾਜੂ, ਕਿਉਂ ਯਾਰ ਉਹ ਬੰਦੇ ਦੂਜੇ ਵੀ ਅਗਲਾ ਦਿਮਾਗ ਖਰਾਬ ਕਰਦੇ ਆ।
ਸਾਈ ਕੱਢ।
ਹਾਂ, ਗੱਲ ਨਿਬੜਦੀ ਕਰੋ।
ਇੱਕ ਤਾਂ ਜਿਹੜੀ ਚੀਜ਼ ਵਾਲੇ ਦੇ ਪਸੰਦ ਆ ਵੀ ਆਹੀ ਲੈ ਲੈ।
ਹਾਂ ਹਾਂ,
ਤੂੰ ਲੰਬੇ ਹਲਾਈ ਕਿਉਂ ਪਾਉਣਾ? ਕਿਉਂ ਜੀ? ਅਗਲਾ ਨਹੀਂ ਲੈਂਦਾ ਉਹ ਰੰਗ, ਤੈਨੂੰ ਪਸੰਦ ਆ ਹਰੇ ਰੰਗ ਦਾ ਕੱਪੜਾ ਪਾਵੇਂਗਾ ਤੂੰ, ਚਿੱਟਾ ਕਿਉਂ ਪਾਵੇਂਗਾ?
ਉਹ ਚੱਲ ਇਹ ਵੇਖਣ ਯਾਰ, ਆਪਾਂ ਤਾਂ ਛੇਆਂ ਦਾ ਮੁੱਲ ਕੀਤਾ ਸੀ ਨਾ।
ਲੈ
ਕਰ ਜਾ, ਕੋਈ ਨਹੀਂ, ਰਾਇ ਕਰਨ ਦੇ ਯਾਰ, ਐਡੀ ਨਹੀਂ ਕੋਈ ਗੱਲ। ਬਾਕੀ ਤਾਂ ਉਹਨਾਂ ਨੂੰ ਆਪਾਂ ਪੁੱਛਿਆ ਤੂੰ ਛੇਆਂ ਦਾ ਮੁੱਲ ਕੀਤਾ ਮਾੜਾ, ਤੂੰ ਵੀ ਜਾਣਾ ਹੁਣ ਉੱਥੇ ਮੈਂ ਤੇ।
ਮੈਂ ਨਹੀਂ ਜਾਂਦਾ।
ਹਾਂ,
ਆ ਜਾ ਬਾਈ,
ਕਰ ਲੈਂਦੇ, ਰਾਇ ਕਰਨ ਦੇ ਯਾਰ।
ਆ ਜਾਓ ਬਾਈ, ਆ ਜਾਓ ਨੇੜੇ।
ਆ ਗਏ, ਆ ਗਏ ਜੀ।
ਹਾਂ ਹਾਂ, ਲਾਓ ਮੁੱਲ।
ਬੋਲੋ, ਮੇਰੀ ਗੱਲ ਸੁਣ ਲਿਓ ਉਰੇ ਆ ਕੇ।
ਹਾਂ ਹਾਂ, ਤਾਂ ਹੀ ਤਾਂ ਮੈਂ ਕਹਿਣਾ
ਹਾਂ ਹਾਂ, ਰਾਇ ਕਰ, ਮੈਂ ਤਾਂ ਅੱਗੇ ਆਖਿਆ ਰਾਇ ਕਰ ਤੂੰ ਬਾਹਰ ਨਿਬੇੜ ਦੇ, ਮੈਂ ਤਾਂ ਅੱਗੇ ਆਖਿਆ।
ਐਵੇਂ ਇਕੱਠ ਕਰਨ ਦਾ।
ਨਹੀਂ ਨਹੀਂ, ਮੈਂ ਇਕੱਠ ਕਰਾ ਕੇ ਨਹੀਂ ਹੋਣਾ ਬਈ ਫਿਰ।
ਚਾਰਾਂ ਦਾ ਬਾਈ ਅੱਸੀ ਹਜ਼ਾਰ ਦਿੰਦੇ ਨੇ। ਹਾਂ ਵੀ ਮੈਂ ਤੈਨੂੰ ਕਹਾਂ ਇੰਨੇ ਲੈ ਲੈ, ਪੰਦਰਾਂ ਲੈ ਲੈ, ਸੋਲਾਂ ਲੈ ਲੈ, ਘੰਟਾ ਪਕਾਈ ਮਾਰ ਕੇ ਵੀਹ ਤੇ ਆਵਾਂ, ਕੋਈ ਫਾਇਦਾ ਨਹੀਂ।
ਕੋਈ ਨਹੀਂ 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 ਨਹੀਂ, ਫਾਇਦਾ ਨਹੀਂ ਫਿਰ। ਨਹੀਂ ਨਹੀਂ ਨਹੀਂ, ਉਹਦਾ ਕੋਈ ਨਹੀਂ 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 ਨਹੀਂ, ਕੋਈ ਫਾਇਦਾ ਨਹੀਂ, ਸਹੀ ਗੱਲ।
ਚਾਰਾਂ ਦਾ ਅੱਸੀ ਹਜ਼ਾਰ ਦਿੰਦੇ ਨੇ ਲੈਣੇ।
ਨਹੀਂ ਨਹੀਂ, ਨਾ ਨਾ,
ਵੀਹ ਹਜ਼ਾਰ ਬੱਕਰੀ।
ਹਾਂ, ਉਹ ਕਹਿੰਦੇ ਵੀ ਐਡੇ ਕੱਦ ਵੀ ਨਹੀਂ, ਦੰਦਾ ਲੈ ਲਓ, ਪੈਸੇ ਲੈ ਲੈ।
ਹਾਂ, ਵੀਹ ਹਜ਼ਾਰ ਨੂੰ ਫੇਰ ਨਹੀਂ ਨਹੀਂ, ਕੋਈ ਨਹੀਂ, ਆਪਾਂ ਨੂੰ ਕਾਹਦਾ ਗੁੱਸਾ ਹੈ ਇਹ ਚ, ਕਾਹਦਾ ਗੁੱਸਾ?
ਨਹੀਂ ਬਸ। ਹਾਂ, ਕਹਿੰਦਾ ਜੀ ਦੰਦਾ ਨਹੀਂ ਹੈ ਬਾਈ। ਹੋਰ ਦੇਖੀਏ ਕੋਈ ਕਸਰ ਮਸਰ ਜਮੀ ਨਹੀਂ।
ਐਂ ਤਾਂ ਫਿਰ ਕਿੱਥੇ ਵੀ ਨਹੀਂ ਸੌਦਾ ਬਣਨਾ ਜਿੱਥੇ ਇਹ ਕਰੀ ਜਾਂਦੇ ਕਿ ਨਹੀਂ ਨਹਿਰੂ।
ਐ ਫਿਰ ਮਾੜਾ ਜਿਹਾ ਸਹੁੰ ਖਾਏ ਤੋਂ ਬਿਨਾਂ ਤਾਂ ਸੌਦਾ ਵੀ ਨਹੀਂ ਨਾ ਬਣਦਾ
ਹਾਂ, ਹੁਣ ਬੱਕਰੀਆਂ ਵਿਚਾਰੇ ਕੱਟ ਲੈ ਜਾਣਾ।
ਪੁੱਛ ਤਾਂ ਅਸੀਂ ਉਹਨੂੰ ਨੇੜੇ ਕਰ ਪਾ ਲਾਂਗੇ, ਕੋਈ ਨਹੀਂ।
ਹੈ। ਪਵਾ
ਹਾਂ
ਤੂੰ ਕਿੱਥੇ ਦੇਣੀਆਂ ਨੇ?
ਯਾਰ, ਮੈਂ ਹੁਣ ਤਾਂ ਕੋਈ ਮਾੜਾ ਮੋਟਾ ਹੁੰਦਾ ਐ, ਤੈਨੂੰ ਪਤਾ ਤੂੰ ਵੀ ਮਾਲ ਹੀ ਦਵਾਉਂਦਾ ਯਾਰ। ਰਾਜੂ,
ਫਿਰ ਲੋਕ
ਇੱਕ ਅਠਾਈ ਬਣ ਗਿਆ,
ਛਾਂਟ ਨੇ ਕੱਢ ਲਿਆ ਯਾਰ ਬਾਈ,
ਮੰਨਦੇ ਨਹੀਂ, ਮੈਂ ਕੀ ਕਰਾਂ? ਮੰਨਦੇ ਮੰਨਣੋਂ ਹਟ ਗਏ ਲੋਕ ਹੈ।
ਇੱਕ ਅਠਾਈ ਬਣ ਗਿਆ।
ਬੱਚੇ ਵੀ ਨਾਲ ਵੀਰੇ ਦੇ
ਦਿਨਾਂ ਤੇ ਹੀ ਆ ਬਾਈ, ਚਾਰੇ ਦਿਨਾਂ
ਅੱਛਾ, ਸੂਣ ਵਾਲੀਆਂ ਨੇ।
ਛੂਣ ਵਾਲੀਆਂ ਨੇ।
ਤੇ ਹੀ ਆ।
ਠੀਕ।
ਹਾਂ, ਛੂਣ
ਰਾਜੂ ਕਰਾ ਦੇ ਯਾਰ ਕੰਮ ਬੋਲ ਕੇ ਮੈਂ।
ਹਾਂ,
ਉਹ ਕਹਿਣ ਕੰਮ ਤਾਂ ਕਰਾ ਦੂੰ
ਨਹੀਂ ਨਹੀਂ ਰਾਜੂ, ਤੂੰ ਇੰਨਾ ਕੁ ਤਾਂ ਤੂੰ ਵੀ ਕਹਿ ਸਕਦਾ ਨਾ, ਦਿਨਾਂ ਤੇ ਬੱਕਰੀਆਂ ਕੱਢ ਲਿਆ ਚਾਰੇ।
ਯਾਰ। ਨਹੀਂ ਮੰਨਦਾ ਅਗਲਾ।
ਚੱਲ ਫਿਰ ਐ ਮੰਨਣਗੇ ਤੇ ਮਨਾਉਣਾ ਤਾਂ ਪਊਗਾ ਤੈਨੂੰ, ਇਹ ਤਾਂ ਗੱਲ ਕਿੱਥੇ ਵੀ ਨਾ ਤੂੰ ਕਹਿ।
ਮਨਾ ਤਾਂ ਮੈਂ ਦਿੰਨਾ ਲੈ, ਮੈਨੂੰ ਪਤਾ ਵੀ ਕਿੱਥੇ ਵਿਕਣਗੀਆਂ।
ਹਾਂ ਹਾਂ, ਤਾਂ ਫੇਰ ਨਹੀਂ ਤੇ ਫਿਰ ਹੁਣ ਐਡੀ ਪੌਲੇ ਕਿਹੜੀ ਆ, ਤੂੰ ਕਿਹੜਾ ਗਲਤ ਕਰਾਈ ਜਾਂਦਾ ਉਹੀਆਂ ਬੱਕਰੀਆਂ ਮੈਨੂੰ ਦਵਾ ਕੇ ਵੀ ਭਾਈ ਨੂੰ।
ਉਹ ਤਾਂ ਹੱਥ ਬੰਨ ਗਿਆ ਲੈ।
ਬਸ ਠੀਕ ਆ, ਕੋਈ ਨਹੀਂ।
ਉਹ ਚਲ ਹੋਰ ਬਥੇਰੇ ਆ ਜਾਣਗੇ, ਬੜੀ ਗੱਲ ਆ।
ਹਾਂ
ਹਾਂ, ਆਉਣਗੇ ਜੀ, ਆਉਣਗੇ।
ਚਲੋ।
ਪੰਦਰਾਂ ਕਿਸੇ ਦਾ ਕੀ ਰਹੀ ਹੈ।